ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਜੀ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਰੋਪੜ। ਆਓ ਇਸ ਗੁਰਦੁਆਰਾ ਸਾਹਿਬ ਜੀ ਦੇ ਪਾਵਨ ਇਤਿਹਾਸ ਬਾਰੇ ਜਾਣਦੇ ਹਾਂ। ਗੁਰਦੁਆਰਾ ਸ੍ਰੀ ਭੱਠਾ ਸਾਹਿਬ ਜੀ ਪਾਤਸ਼ਾਹੀ ਦਸਵੀਂ ਕੋਟਲਾ ਨਿਹੰਗ ਰੂਪਨਗਰ ਵਿਖੇ ਚੰਡੀਗੜ੍ਹ ਸੜਕ ਤੇ ਰੋਪੜ ਤੋਂ ਇੱਕ ਮੀਲ ਦੀ ਦੂਰੀ ਉੱਤੇ ਵਸਿਆ ਹੋਇਆ ਹੈ। ਇਸ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਾਰ ਵਾਰ ਆਏ ਹਨ। ਪਹਿਲੀ ਵਾਰ ਸੋਲਾਂ ਸੌ ਅਠਾਸੀ ਈਸਵੀ ਨੂੰ ਭੰਗਾਣੀ ਦੀ ਜੰਗ ਜਿੱਤ ਕੇ ਵਾਪਸ ਅਨੰਦਪੁਰ ਸਾਹਿਬ ਜਾਂਦਿਆਂ ਸਮੇਂ ਪਿੰਡ ਕੋਟਲਾ ਨਿਹੰਗ ਪਾਸ ਰੋੜਾਂ ਦੇ ਢੇਰ, ਜਿੱਥੇ ਚੂਨਾ ਬਣਦਾ ਸੀ, ਭੱਠੇ ਉੱਪਰ ਪੁੱਜੇ। ਭੱਠਾ ਪੂਰੀ ਤਰ੍ਹਾਂ ਦਗ-ਦਗ ਜਲ ਰਿਹਾ ਸੀ। ਗੁਰੂ ਜੀ ਨੇ ਕੁਝ ਸਮਾਂ ਠਹਿਰਨ ਦੇ ਲਈ ਕਾਮਿਆਂ ਤੋਂ ਇੱਥੇ ਜਗ੍ਹਾ ਬਾਰੇ ਪੁੱਛਿਆ ਤਾਂ ਉਹਨਾਂ ਨੇ ਲਾਪਰਵਾਹੀ ਜਾਂ ਮਜ਼ਾਕੀਆ ਲਹਿਜੇ ਵਿੱਚ ਗੁਰੂ ਸਾਹਿਬ ਜੀ ਨੂੰ ਭੱਠੇ ਵੱਲ ਇਸ਼ਾਰਾ ਕਰ ਦਿੱਤਾ। ਗੁਰੂ ਸਾਹਿਬ ਜੀ ਨੇ ਇਹਨਾਂ ਦੀ ਨੀਅਤ ਨੂੰ ਤਾਂ ਸਮਝ ਲਿਆ, ਪਰ ਆਪਣੇ ਨੀਲੇ ਘੋੜੇ ਦੀ ਵਾਂਗ ਹਿਲਾਈ, ਘੋੜਾ ਭੱਠੇ 'ਤੇ ਚੜ੍ਹ ਗਿਆ। ਘੋੜ ਸਵਾਰ ਗੁਰਦੇਵ ਦੇ ਚੁਸਤ ਘੋੜੇ ਦੇ ਅਗਲੇ ਪੌੜ ਲੱਗਦਿਆਂ ਹੀ ਭੱਠਾ ਅਜੀਬ ਢੰਗ ਨਾਲ ਠੰਡਾ ਠਾਰ ਹੋ ਗਿਆ ਅਤੇ ਗੁਰੂ ਸਾਹਿਬ ਜੀ ਨੇ ਗੁਰਬਾਣੀ ਦਾ ਉਚਾਰਨ ਕੀਤਾ, ਤਪਤ ਮਾਹੇ ਠੰਡ ਵਰਤਾਈ, ਅਨੰਦ ਭਇਆ ਦੁਖ ਨਾਠੇ ਭਾਈ। ਇਹ ਸਾਰਾ ਬਿਰਤਾਂਤ ਵੇਖ ਕੇ ਉਹਨਾਂ ਵਿੱਚੋਂ ਇੱਕ ਕਾਮਾ ਚੌਧਰੀ ਨਿਹੰਗ ਖਾਂ ਨੂੰ ਕਿਲ੍ਹੇ ਵਿੱਚ ਖਬਰ ਦੇਣ ਲਈ ਪਹੁੰਚਿਆ। ਨਿਹੰਗ ਖਾਂ ਨੇ ਆਉਂਦਿਆਂ ਹੀ ਕੀ ਵੇਖਿਆ ਕਿ ਗੁਰੂ ਸਾਹਿਬ ਜੀ ਘੋੜੇ ਤੋਂ ਉਤਰ ਕੇ ਭੱਠੇ ਉੱਪਰ ਚੌਂਕੜਾ ਮਾਰ ਕੇ ਅਡੋਲ ਬੈਠੇ ਸਨ। ਪਠਾਨ ਨੇ ਗੁਰੂ ਸਾਹਿਬ ਜੀ ਨੂੰ ਸਿਰ ਝੁਕਾਉਂਦਿਆਂ ਅਤੇ ਭੁੱਲ ਬਖਸ਼ਾਉਂਦਿਆਂ ਹੋਇਆਂ ਬੇਨਤੀ ਕਰਕੇ ਗੁਰੂ ਸਾਹਿਬ ਜੀ ਨੂੰ ਆਪਣੇ ਕਿਲ੍ਹੇ ਵਿੱਚ ਲੈ ਗਿਆ ਅਤੇ ਗੁਰੂ ਸਾਹਿਬ ਜੀ ਦੀ ਬਹੁਤ ਟਹਿਲ ਸੇਵਾ ਕੀਤੀ। ਫੌਜਾਂ ਉਸੇ ਸਥਾਨ 'ਤੇ ਭੱਠੇ ਉੱਪਰ ਟਿਕੀਆਂ ਰਹੀਆਂ ਅਤੇ ਉਹਨਾਂ ਨੂੰ ਰਸਦਾਂ ਬਸਦਾਂ ਉੱਥੇ ਹੀ ਪਹੁੰਚਾ ਦਿੱਤੀਆਂ ਗਈਆਂ। ਗੁਰੂ ਜੀ ਪਠਾਣ ਦੇ ਘਰ ਰਹਿ ਕੇ ਅਨੰਦਪੁਰ ਸਾਹਿਬ ਵੱਲ ਚਲੇ ਗਏ। ਦੂਸਰੀ ਵਾਰ ਸੋਲਾਂ ਸੌ ਚੁਰਾਨਵੇਂ ਈਸਵੀ ਨੂੰ ਨਿਹੰਗ ਖਾਂ ਦੇ ਲੜਕੇ ਆਲਮ ਖਾਂ ਦੀ ਮੰਗਣੀ ਸਮੇਂ ਗੁਰੂ ਸਾਹਿਬ ਜੀ ਸੱਦੇ 'ਤੇ ਇੱਥੇ ਆਏ ਸਨ ਅਤੇ ਇੱਥੇ ਠਹਿਰ ਕੇ ਹੀ ਕਿਲ੍ਹੇ ਵਿੱਚ ਗਏ ਸਨ। ਤੀਸਰੀ ਵਾਰ ਗੁਰੂ ਸਾਹਿਬ ਜੀ ਸਤਾਰਾਂ ਸੌ ਦੋ ਈਸਵੀ ਨੂੰ ਕੁਰੂਕਸ਼ੇਤਰ ਤੋਂ ਵਾਪਸੀ ਸਮੇਂ ਸ਼ੁੱਕਰਵਾਰ ਨੂੰ ਭੱਠੇ 'ਤੇ ਆਏ ਸਨ।
ਇੱਥੇ ਰੁਕੇ ਅਤੇ ਸੰਗਤਾਂ ਨਾਲ ਵਿਚਾਰ ਵਟਾਂਦਰੇ ਕੀਤੇ ਅਤੇ ਵਾਪਸ ਚਲੇ ਗਏ। ਇਸ ਤੋਂ ਬਾਅਦ ਚੌਥੀ ਵਾਰ ਸਤਾਰਾਂ ਸੌ ਚਾਰ ਈਸਵੀ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਸਦਾ ਲਈ ਵਿਦਾ ਸਮੇਂ ਕਿਲ੍ਹਾ ਖਾਲੀ ਕਰਕੇ ਸ਼ਾਹੀ ਟਿੱਬੇ ਪਾਸ ਹੀ ਆਏ ਸਨ ਕਿ ਬਾਈ ਧਾਰ ਦੇ ਰਾਜਿਆਂ ਤੇ ਮੁਗਲਾਂ ਦੀਆਂ ਫੌਜਾਂ ਨੇ ਗੁਰੂ ਸਾਹਿਬ ਜੀ ਉੱਪਰ ਹਮਲਾ ਕਰ ਦਿੱਤਾ। ਇੱਥੇ ਭਾਈ ਉਦੇ ਸਿੰਘ ਜੀ ਵੈਰੀਆਂ ਨੂੰ ਮਾਰਦਿਆਂ ਹੋਇਆਂ ਸ਼ਹੀਦੀ ਪਾ ਗਏ ਸਨ। ਗੁਰੂ ਸਾਹਿਬ ਜੀ ਨਾਲ ਇਸ ਦੀ ਨੁਹਾਰ ਮਿਲਦੀ ਜਾਣ ਕਰਕੇ ਇਸ ਦਾ ਸਿਰ ਕੱਟ ਕੇ ਰੋਪੜ ਭੇਜ ਦਿੱਤਾ ਗਿਆ ਕਿ ਗੁਰੂ ਸਾਹਿਬ ਜੀ ਸ਼ਹੀਦ ਕਰ ਦਿੱਤੇ ਗਏ ਹਨ। ਪਹਾੜੀ ਰਾਜੇ ਵਾਪਸ ਚਲੇ ਗਏ। ਗੁਰੂ ਜੀ ਸਿੰਘਾਂ ਸਮੇਤ ਸਰਸਾ ਪਾਰ ਕਰਦੇ ਸਮੇਂ ਨਦੀ ਦੇ ਵਹਿਣ ਵਿੱਚ ਕਾਫੀ ਸਿੰਘ ਵੀ ਰੁੜ੍ਹ ਗਏ ਅਤੇ ਕਾਫੀ ਨੁਕਸਾਨ ਹੋਇਆ ਅਤੇ ਇੱਥੇ ਹੀ ਸਾ ਸਤਿਗੁਰਾਂ ਦਾ ਪਰਿਵਾਰ ਵੀ ਵਿਛੜ ਗਿਆ। ਰਸਤੇ ਵਿੱਚ ਮਲਕਪੁਰੇ ਦੇ ਰੰਗੜਾਂ ਨਾਲ ਭਾਈ ਬਚਿੱਤਰ ਸਿੰਘ ਦੀ ਮੁੱਠ ਭੇੜ ਹੋਈ। ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹੋ ਗਏ। ਇਹਨਾਂ ਨੂੰ ਜ਼ਖਮੀ ਹਾਲਤ ਵਿੱਚ ਵੈਰੀਆਂ ਨੂੰ ਮਾਰਦੇ ਹੋਏ ਸਾਹਿਬਜ਼ਾਦਾ ਅਜੀਤ ਸਿੰਘ ਜੀ ਅਤੇ ਕੁਝ ਸਿੰਘਾਂ ਨੇ ਇਸ ਨੂੰ ਨਿਹੰਗ ਖਾਂ ਦੇ ਕਿਲ੍ਹੇ ਵਿੱਚ ਪੁੱਜਦਾ ਕਰ ਦਿੱਤਾ। ਗੁਰੂ ਜੀ ਪਹੁ ਫੁੱਟਦੇ ਸਮੇਂ ਭੱਠੇ ਦੇ ਸਥਾਨ 'ਤੇ ਪਹੁੰਚੇ। ਬਾਕੀ ਸਿੰਘ ਭਾਈ ਦਇਆ ਸਿੰਘ ਜੀ ਨਾਲ ਚਮਕੌਰ ਸਾਹਿਬ ਨੂੰ ਭੇਜ ਦਿੱਤੇ ਗਏ। ਗੁਰੂ ਜੀ ਦਾ ਪਤਾ ਲੱਗਣ 'ਤੇ ਪਠਾਣ ਇੱਥੇ ਆ ਕੇ ਗੁਰੂ ਜੀ ਨੂੰ ਕਿਲ੍ਹੇ ਵਿੱਚ ਲੈ ਗਿਆ। ਗੁਰੂ ਜੀ ਸਾਰਾ ਦਿਨ ਕਿਲ੍ਹੇ ਵਿੱਚ ਰਹੇ। ਭਾਈ ਬਚਿੱਤਰ ਸਿੰਘ ਦੀ ਹਾਲਤ ਵੇਖੀ। ਨਿਹੰਗ ਖਾਂ ਤੇ ਉਸ ਦੇ ਪਰਿਵਾਰ ਨੇ ਗੁਰੂ ਸਾਹਿਬ ਜੀ ਤੋਂ ਯਾਦਗਾਰੀ ਨਿਸ਼ਾਨੀ ਦੀ ਮੰਗ ਕੀਤੀ। ਗੁਰੂ ਸਾਹਿਬ ਜੀ ਨੇ ਇਸ ਪਰਿਵਾਰ ਦੀ ਦਲੇਰੀ ਅਤੇ ਸਿਦਕਦਿਲੀ ਤੋਂ ਖੁਸ਼ ਹੋ ਕੇ ਗੁਰੂ ਸਾਹਿਬ ਜੀ ਨੇ ਇਹਨਾਂ ਨੂੰ ਤਿੰਨ ਸ਼ਸਤਰ, ਇੱਕ ਸ੍ਰੀ ਸਾਹਿਬ, ਇੱਕ ਕਟਾਰ ਅਤੇ ਇੱਕ ਗੈਂਡੇ ਦੀ ਢਾਲ ਬਖਸ਼ਿਸ਼ ਕਰਕੇ ਕਿਹਾ ਕਿ ਜਿਤਨਾ ਚਿਰ ਇਹਨਾਂ ਦੀ ਸੇਵਾ ਕਰਦੇ ਰਹੋਗੇ, ਤੁਹਾਡਾ ਸਿਤਾਰਾ ਚਮਕਦਾ ਰਹੇਗਾ। ਪਠਾਣ ਇਹਨਾਂ ਸ਼ਸਤਰਾਂ ਨੂੰ ਧੂਫ ਦੀਪ ਕਰਦੇ ਰਹੇ। ਗੁਰੂ ਜੀ ਰਾਤ ਸਮੇਂ ਬਾਰਾਂ ਵਜੇ ਦੇ ਕਰੀਬ ਦਿਨ ਵੀਰਵਾਰ ਨੂੰ ਚੁੱਪ ਕੇ ਹੀ ਨਿਹੰਗ ਖਾਂ ਦਾ ਕਿਲ੍ਹਾ ਛੱਡ ਕੇ ਕੁਝ ਸਿੰਘਾਂ ਸਮੇਤ ਚਮਕੌਰ ਸਾਹਿਬ ਵੱਲ ਚਲੇ ਗਏ। ਆਲਮ ਖਾਂ ਲਖਮੀਪੁਰ ਤੱਕ ਸਾਰੇ ਸਿੱਖਾਂ ਤੇ ਗੁਰੂ ਸਾਹਿਬ ਜੀ ਨੂੰ ਰਸਤਾ ਦੱਸਦਾ ਗਿਆ। ਇੱਧਰ ਕਿਸੇ ਚੁਗਲਖੋਰ ਨੇ ਰੋਪੜ ਦੇ ਕੋਤਵਾਲ ਚੌਧਰੀ ਜਾਫਰ ਅਲੀ ਖਾਂ ਪਾਸ ਜਾ ਚੁਗਲੀ ਕੀਤੀ ਕਿ ਨਿਹੰਗ ਖਾਂ ਕੋਲ ਕੁਝ ਸਿੰਘ ਠਹਿਰੇ ਹੋਏ ਹਨ। ਇਸੇ ਰਾਤ ਹੀ ਪੰਜ ਵਜੇ ਨਿਹੰਗ ਖਾਂ ਦਾ ਕਿਲ੍ਹਾ ਘੇਰ ਕੇ ਉਹਨਾਂ ਵੱਲੋਂ ਤਲਾਸ਼ੀ ਲਈ ਗਈ। ਸਾਰੇ ਕਮਰੇ ਵੇਖਣ ਪਿੱਛੋਂ ਇੱਕ ਹੀ ਕਮਰਾ ਬਾਕੀ ਰਹਿ ਗਿਆ ਸੀ, ਜਿਸ ਵਿੱਚ ਭਾਈ ਬਚਿੱਤਰ ਸਿੰਘ ਜੀ ਜ਼ਖਮੀ ਹਾਲਤ ਵਿੱਚ ਪਏ ਸਨ ਅਤੇ ਮੁਗਲ ਦੀ ਲੜਕੀ ਮੁਮਤਾਜ਼ ਜੀ ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਕਰ ਰਹੇ ਸਨ। ਕੋਤਵਾਲ ਜਦ ਇਸ ਕਮਰੇ ਕੋਲ ਗਿਆ ਤਾਂ ਨਿਹੰਗ ਖਾਂ ਨੇ ਕਿਹਾ ਕਿ ਇਸ ਕਮਰੇ ਵਿੱਚ ਮੇਰੀ ਲੜਕੀ ਅਤੇ ਮੇਰਾ ਦਮਾਦ ਪਏ ਹਨ, ਕਹੋ ਤਾਂ ਮੈਂ ਤੁਹਾਨੂੰ ਕਮਰਾ ਖੋਲ੍ਹ ਕੇ ਵਿਖਾ ਦਿੰਦਾ ਹਾਂ। ਕੋਤਵਾਲ ਨੇ ਕਿਹਾ, ਕੋਈ ਲੋੜ ਨਹੀਂ, ਮੇਰੀ ਹੁਣ ਤਸੱਲੀ ਹੋ ਗਈ ਹੈ, ਸਾਨੂੰ ਖਿਮਾ ਕਰਨਾ, ਕਿਸੇ ਦੀ ਚੁਗਲੀ ਕਰਨ ਦੇ ਕਾਰਨ ਹੀ ਸਾਨੂੰ ਆਉਣਾ ਪਿਆ। ਇਤਨਾ ਕਹਿ ਕੇ ਫਿਰ ਉਹ ਵਾਪਸ ਚਲਾ ਗਿਆ। ਉੱਨੀ ਸੌ ਸੰਤਾਲੀ ਦੀ ਵੰਡ ਸਮੇਂ ਪਠਾਣ ਪਾਕਿਸਤਾਨ ਨੂੰ ਜਾਂਦੇ ਸਮੇਂ ਤਿੰਨੇ ਸ਼ਸਤਰ ਗੁਰਦੁਆਰਾ ਭੱਠਾ ਸਾਹਿਬ ਦੇ ਪ੍ਰਬੰਧਕਾਂ ਨੂੰ ਸਾਂਭਣ ਲਈ ਕਹਿ ਗਏ ਸਨ। ਇੱਕ ਸ੍ਰੀ ਸਾਹਿਬ ਅਤੇ ਇੱਕ ਢਾਲ, ਜਿਸ ਨੂੰ ਪਿੰਡ ਦੇ ਵਸਨੀਕ ਆਪਣੇ ਘਰ ਲੈ ਗਏ ਸੀ, ਸੋ ਹੁਣ ਭਾਈ ਬਚਿੱਤਰ ਸਿੰਘ ਜੀ ਦੇ ਗੁਰਦੁਆਰਾ ਸਾਹਿਬ ਵਿੱਚ ਸੁਸ਼ੋਭਿਤ ਹੈ। ਬਾਕੀ ਦੋ ਸ਼ਸਤਰ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਵਿਖੇ ਸੰਗਤਾਂ ਦੇ ਦਰਸ਼ਨਾਂ ਲਈ ਸੁਸ਼ੋਭਿਤ ਹਨ। ਸੋ ਸੰਗਤ ਜੀ, ਬੇਨਤੀ ਹੈ ਕਿ ਜਦ ਵੀ ਕਦੀ ਸਮਾਂ ਬਣਿਆ, ਇਸ ਪਾਵਨ ਸਥਾਨ ਦੇ ਤੁਸੀਂ ਵੀ ਜ਼ਰੂਰ ਦਰਸ਼ਨ ਕਰਨੇ। ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।